ਕੇ ਪਾਸੇ ਐਮਐਲਏ ਦੀ ਰਿਹائش ਦੂਜੇ ਪਾਸੇ ਕੌਂਸਲਰ ਅਤੇ ਨਾਲ ਹੀ ਆਲੇ-ਦੁਆਲੇ ਆਪ ਲੀਡਰਾਂ ਦੇ ਘਰਾਂ ਦੇ ਨਾਲ ਲੱਗਦੇ ਘਰ ਲੁੱਟੇਰਿਆਂ ਨੇ ਵਾਰਦਾਤ ਨੂੰ ਦਿੱਤਾ ਅੰਜਾਮ ਇੱਕ ਵਿਅਕਤੀ ਨੂੰ ਕੀਤਾ ਜ਼ਖਮੀ ਸੀਸੀਟੀਵੀ ਆਈ ਸਾਹਮਣੇ ਬਟਾਲਾ ਦੀ ਰਾਧਾ ਕ੍ਰਿਸ਼ਨਾ ਕਲੋਨੀ ਵਿੱਚ ਬੀਤੀ ਦੇਰ ਰਾਤ ਇੱਕ ਕਾਰ ਵਿੱਚ ਦੋ ਲੁੱਟੇਰਿਆਂ ਵੱਲੋਂ ਦਾਖਲ ਹੋ ਕੇ ਘਰ ਦੇ ਮਾਲਕ ਨੂੰ ਤੇਜ਼ ਤਾਰ ਹਥਿਆਰ ਨਾਲ ਕੀਤਾ ਜ਼ਖਮੀ ਪੁਲਿਸ ਕਰ ਰਹੀ ਜਾਂਚ ਸੀਸੀਟੀਵੀ ਵੀ ਆਈ ਸਾਹਮਣੇ ਘਰ ਦੇ ਮਾਲਕ ਪਰਮਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਰਾਤ ਕਰੀਬ 2 ਵਜੇ ਦਾ ਸਮਾਂ ਸੀ ਮੇਰੀ ਬੇਟੀ ਪੜ੍ਹਾਈ ਕਰ ਰਹੀ ਸੀ ਜਦੋਂ ਇੱਕ ਲੁੱਟੇਰਾ ਸਾਡੇ ਘਰ ਦੀ ਦਵਾਰ ਟੱਪ ਲੱਗਾ ਤਾਂ ਮੈਂ ਮ ਤੇ ਉਸ ਨੂੰ ਫੜ ਲਿਆ ਉਸ ਨੇ ਮੇਰੇ ਹੱਥ ਤੇ ਤੇਜ਼ ਤਰਹ ਹਥਿਆਰ ਨਾਲ ਵਾਰ ਕੀਤਾ ਤੇ ਮੈਂ ਜ਼ਖਮੀ ਹੋ ਗਿਆ ਦੋਨੋਂ ਲੁਟੇਰੇ ਦੌੜ ਗਏ ਦੋਨਾਂ ਨੇ ਮੂਟਕੇ ਹੋਏ ਸਨ ਮੇਰੇ ਘਰ ਤੇ ਇੱਕ ਪਾਸੇ ਐਮ ਐਲ ਏ ਬਟਾਲਾ ਅਤੇ ਦੂਸਰੇ ਪਾਸੇ ਕੌਂਸਲਰ ਦਾ ਘਰ ਹੈ ਪਾਸ ਇਲਾਕਾ ਹੈ ਫਿਰ ਵੀ ਇੱਥੇ دہشت ਦਾ ਮਾਹੌਲ ਹੈ ਜਾਂਚ ਅਧਿਕਾਰੀ सुरेंद्र ਸਿੰਘ ਨੇ ਕਿਹਾ ਕਿ ਜਾਣਕਾਰੀ ਮਿਲੀ ਸੀ ਕਿ ਵਾਰਦਾਤ ਹੋਈ ਹੈ ਜਾਂਚ ਕਰ ਰਹੇ ਹਾਂ ਸੀਸੀਟੀਵੀ ਦੇ ਨਾਲ ਨਾਲ ਫੋਰੈਂਸਿਕ ਟੀਮ ਵੀ ਬੁਲਾ ਰਹੇ ਹਾਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਪਰਮਿੰਦਰ ਸਿੰਘ ਜੀ بس ਭਾਜੀ ਇੱਥੇ ਅਨੁਪਛਤੇ ਦੋ ਬੰਦੇ ਸੀ ਆਏ ਉਹ ਰਾਤ ਨੂੰ ਮਤਲਕੀ ਚੋਰੀ ਦੇ ਮਕਸਦ ਨਾਲ ਹਸਾਬ ਨਾਲ ਆਏ ਸੀ ਇੱਕ ਅੰਦਰ ਵੜ ਗਿਆ ਉਹ ਜਦੋਂ ਮੈਂ ਉਹ ਮੇਰੀ ਬੇਟੀ ਨੇ ਰੋਲਾ ਪਾਇਆ ਕਿ ਪੜਦੀ ਪਈ ਸੀ ਰੋਲਾ ਪਾਇਆ ਤੇ ਮੈਂ ਨਿਕਲ ਕੇ ਬਾਹਰ ਫੜਨ ਦੀ ਕੋਸ਼ਿਸ਼ ਕੀਤੀ ਉਹ ਇੱਥੇ ਟੱਪ ਗਿਆ ਅੰਦਰ ਅੰਦਰ ਬਾਹਰ ਸੀ ਮੈਂ ਖਿੱਚਿਆ ਉਹਨੂੰ ਉਹ ਮੇਰੇ ਕਾਬੂ 'ਚ ਨਹੀਂ ਆਇਆ ਉਹਦਾ ਬੈਲੈਂਸ ਖਰਾਬ ਹੋ ਗਿਆ ਉਹ ਉਸ ਬੰਦੇ ਨੇ ਬਾਹਰੋਂ ਮੇਰੇ ਤੇਜ ਹਥਿਆਰ ਨਾਲ ਮਾਰਿਆ ਕੁਛ ਤੇ ਉਹ ਮੇਰੇ ਹੱਥੋਂ ਛੁੱਟ ਗਿਆ ਉਸ ਤੋਂ ਬਾਅਦ ਉਹ ਦੋਵੇਂ ਇੱਥੋਂ ਗਾਇਬ ਹੋ ਗਏ ਮੈਨੂੰ ਲੱਭੇ ਨਹੀਂ ਭੁਲੀਆਂ بس ਉਹਨਾਂ ਨੇ ਮੂੰਹ ਧੱਕੇ ਦੇ ਸੀ ਮੂ ਤੋਂ ਮੂ ਕੀ ਕਿਆ ਟਾਈਪ ਪਾਇਆ ਦਾ ਇਹਨਾਂ ਨੇ ਸਿਸਟਮ ਸੱਤ ਮੇਰੇ ਭਾਜੀ ਆ ਇੱਥੇ ਇੱਥੇ ਤੱਕ ਲੱਗਾ ਇੱਕ ਚੀਜ਼ ਤੇ ਦੋ ਇੱਧਰ ਲੱਗੇ ਜੇ ਸਟਿਚ ਮੇਰੇ ਦੇ ਤਿੰਨ ਚਾਰ ਇੱਧਰ ਲੱਗੇ ਮੈਂ ਵੀ ਵੇਖਿਆ ਨਹੀਂ ਪੱਟੀ ਘਰਤੀ ਸੀ ਉਹਨਾਂ ਨੇ ਉਦੋਂ ਤਿੰਨ ਚਾਰ ਇੱਧਰ ਲੱਗੇ ਆ ਦੋ ਤਿੰਨ ਇੱਧਰ ਲੱਗੇ ਬਾਕੀ ਉਹ ਜਿਹੜਾ ਉਹਨਾਂ ਨੇ ਮੌਜਨਾ ਕੀਤਾ ਉਹ ਚ ਸਭ ਡਿਟੇਲ ਕਲੀਅਰ ਕੀਤੀ ਦੀਏ ਪੁਲਿਸ ਤੋਂ ਗੁੰਡਾਤੀ ਗਏ ਸੀ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ ਸਵੇਰੇ ਆਪਾਂ ਆਵਾਂਗੇ ਤੇ ਸਾਰਾ ਇਸ਼ਾਨਬਿੰਦ ਕਰਾਂਗੇ ਤੇ ਬਾਕੀ ਹੁਣ ਫੋਨ ਮੈਡਮ ਨਾਲ ਗੱਲ ਹੋਈ ਮੇਰੀ ਉਹ ਕਹਿੰਦੇ ਮੈਂ ਫੈਂਸਿੰਗ ਟੀਮ ਤੇ ਜੱ ਲੱਗੀ ਸਾਰੇ ਵਧੀਆ ਵਧੀਆ ਖਿਚੀਤਾਂ ਦੇਂਦੀਆਂ ਜੀ ਐਮਐਲਏ ਸਾਹਿਬ ਦਾ ਘਰ ਵੀ ਇੱਥੇ ਲੱਗੇ ਸਾਡੇ ਚੋਹਾਨ ਸਾਹਿਬ ਸਾਡੇ ਨਾਲ ਗੋਇਨ ਹਰਦ ਸਿੰਘ ਐਮਸੀ ਸਾਹਿਬ ਦਾ ਘਰ ਜੀ ਆਪਣਾ ਜੂ ਭਾਜੀਏ ਉਹ ਵੀ ਵਧੀਆ ਸਾਰੇ ਬੰਦੇ ਨੇ ਸਾਰੇ ਅੱਛੀ ਫੈਮਿਲੀ ਦੇ ਬਣਾਉਂ ਬਿਲਕੁਲ ਚਾਰ ਘਰ ਛੱਡ ਕੇ ਕਰਦੇ ਮੇਲੇ ਸਾਹਿਬ ਦਾ ਤੇ ਜਿਹੜਾ ਕਾਉਂਸਲਰ ਉਹਨਾਂ ਦਾ ਘਰ ਕਾਉਂਸਲਰ ਸਾਹਿਬ ਦਾ ਘਰ ਨਾਲ ਜੀ ਪਿੱਛੇ ਸਾਹਮਣੇ ਨਹੀਂ ਦੇਖ ਲੋ ਬਿਲਕੁਲ ਸਾਹਮਣੇ ਇੱਧਰਲੇ ਪਾਸੇ ਸਾਹਮਣੇ ਨਾਲ ਘਰ ਆ ਬਿੰਨਾ ਐਮਐਲਏ ਦਾ ਘਰ ਹੁੰਦਾ ਨੇ ਦੇਖੋ ਜੀ ਮੈਨੂੰ ਇਹੀ ਇਹੀ ਚੀਜ਼ ਮੈਂ ਇਹੀ ਚੀਜ਼ ਦੇਖਣਾ ਚਾਹੁੰਦਾ ਕੀ ਇਹ ਕੀ ਬੰਦਾ ਪੈ ਇਹ ਤਾਂ ਬੰਦਾ ਕੁਝ ਰਹਿ ਹੀ ਨਹੀਂ ਸਕਦਾ ਸੇਫ ਹੀ ਨਹੀਂ ਮੈਂ ਤੇ ਸ਼ਹਿਰ ਦੇ ਵਿੱਚ। ਇਹ 20 ਮੀਟਰ ਤੇ ਪੁਲਿਸ ਐਮਐਨਐਸ ਆਉਂਦਾ ਹਾਂਜੀ ਹਾਂਜੀ। 20 ਮੀਟਰ ਤੋਂ ਲੱਗੇ ਕੌਨਸਟਰ ਤੁਸੀਂ ਆਪ ਇੱਕ ਨਾ ਵਸ ਸੱਚੀ ਐ। ਐਸੇ ਹਾਲਾਤ ਪਰ ਕਿੱਦਾਂ ਦੇਖੀ। ਦੇਖੋ ਮੈਨੂੰ ਤਾਂ ਸਵੇਰੇ ਆਪਣਾ ਫੋਨ ਆਇਆ ਗੁਰਪ੍ਰੀਤ ਸਿੰਘ ਗਿੱਲ ਸਾਡੇ ਬਲਾਕ ਪ੍ਰਧਾਨ ਨੇ ਕਿ ਤੁਹਾਡੇ ਗਵਾਨ ਘਟਨਾ ਘਟ ਗਈ ਹੈ ਲੇਕਿਨ ਅਗਰ ਬੈਨੋ ਰਾਤ ਨੂੰ ਕਿਤੇ ਹੋਸ ਵੇਲੇ ਇਤਲਾਹ ਮਿਲਦੀ ਤੇ ਹੋ ਸਕਦਾ ਉਹ ਚੋਰ ਅਸੀਂ ਕਾਬੂ ਕਰ ਲੈਂਦੇ। ਲੇਕਿਨ ਇਹ ਵੀ ਇੱਕ ਚੂਹੇ ਔਰ ਬਿੱਲੀ ਵਾਲਾ ਖੇਲ ਖੇਲ ਰਹੇ ਨੇ ਰਾਤੀ ਵੈਸੇ ਤੇ ਕੀ ਉਹਨਾਂ ਡੀਐਸਪੀ ਸਿਟੀ ਨੇ ਸਾਡੇ ਇੱਥੇ ਅਗਸਤ ਤੋਂ ਕਾਫੀ ਤੇਜ਼ ਕਰਵਾਈ ਹੈ ਐਸਐਸਪੀ ਸਾਹਿਬ ਨੇ ਕਰਵਾਈ ਹੈ ਔਰ ਪੀਸੀਆਰ ਵਾਲੇ ਹੂਟਰ ਵਗੈਰਾ ਹੀ ਹੁੰਦੇ ਰਹਿੰਦੇ ਆ ਲੇਕਿਨ ਜਿਹੜੇ ਚੋਰ ਨੇ ਉਹ ਵੀ ਇਸ ਤਾਕਜਿਨ ਵਿੱਚ ਕਿਦੋਂ ਪੀਸੀਆਰ ਵਾਲੇ ਗਾਹ ਲੰਘਣ ਤੇ ਅਸੀਂ ਵਾਰਦਾਤ ਕਰੀ ਹੈ ਔਰ ਇਹ ਬਹੁਤ ਮਹੱਤਵਪੂਰਨ ਘਟਨਾ ਹੈ ਇੱਕ ਸਮਝ ਲਓ ਬੜਾ ਮਾੜਾ ਸੰਕੇਤ ਹੈ ਵੀ ਇਸ ਪੌਸ਼ ਕਲੋਨੀ ਦੇ ਵਿੱਚ ਵੀ ਅਗਰ ਉਹਨਾਂ ਦੇ ਦਿਲ ਖੁੱਲੇ ਨੇ ਔਰ ਬੇਖੌਫ ਹੋ ਕੇ ਅਗਰ ਦੀ ਵਾਰਟਾਪ ਕੇ ਅੰਦਰ ਐਂਟਰ ਕਰ ਰਹੇ ਨੇ ਤੇ ਕਿਸੇ ਦੇ ਘਰ ਵੀ ਕਰ ਸਕਦੇ ਨੇ ਮੈਂ ਆਪਣਾ ਬਿਲਕੁਲ ਆਪਣਾ ਇਸ ਚੀਜ਼ ਦੀ ਬਿਲਕੁਲ ਨਖਿੱਦੀ ਕਰਨਾ ਔਰ ਬਹੁਤ ਮਾੜੀ ਘਟਨਾ ਹੈ ਔਰ ਕੋਈ ਪ੍ਰਮਾਤਮਾ ਦਾ ਸ਼ੁਕਰ ਵੀ ਜਾਨ ਬਚ ਗਈ ਤੇ ਚਲੋ ਹੱਥ 'ਚ ਸੱਟ ਲੱਗੀ ਆ ਔਰ ਕਾਫੀ ਖੂਨ ਹੀ ਖੂਨ ਤੁਸੀਂ ਦੇਖਦੇ ਪਿਓ ਘਰ ਦੇ ਵਿੱਚ ਫੈਲੇ ਹੋਇਆ ਉਹਨੇ ਬੜੀ ਗੰਭੀਰ ਝੋਟ ਲੱਗੀ ਆ ਉਹਨੂੰ ਐਮਰ ਦੇ ਘਰ ਦੇ ਨੇੜੇ ਜਿਹੜੇ ਤੇ ਜੈਸੇ ਮਾੜੇ ਜਵਾਬ ਨਹੀਂ ਆਉਂਦਾ ਪਰ ਆ ਜਾਣਾ ਐਸੇ ਤਰ੍ਹਾਂ ਕੋਈ ਦੇ ਕੋ ਐਮਐਲਏ ਸਾਹਿਬ ਤੇ ਆਪ ਆਪਣਾ ਇੱਥੇ ਉਹਨਾਂ ਦਾ ਪਰਿਵਾਰ ਇੱਧਾ ਲੇਕਿਨ ਆਪੀ ਤੇ ਉਸਮਾਨਪੁਰ ਸਿਟੀ 'ਚ ਰਹਿੰਦੇ ਨੇ ਲੇਕਿਨ ਫਿਰ ਵੀ ਮੈਂ ਕਹਿੰਨਾ ਚਲੋ ਬਾਕੀ ਦੇ ਪਰਿਵਾਰ ਤੇ ਹੈ ਹੀ ਦੇਣਾ ਸੀ ਅਸੀਂ ਰਹਿ ਰਹੇ ਹਾਂ ਇੱਥੇ ਔਰ ਸਾਡੀ ਪੂਰੀ ਜ਼ਿੰਮੇਵਾਰੀ ਜੇਕ ਦੇ ਆਵਾਜ਼ ਦਿੰਦੇ ਤੇ ਉਸ ਵੇਲੇ ਹੋ ਸਕਦਾ ਸਾਰੀ ਕਲੋਨੀ ਅਸੀਂ ਇਕੱਠੀ ਕਰਦੇ ਔਰ ਉਹਨਾਂ ਨੂੰ ਕਾਬੂ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਲੇਕਿਨ ਪਤਾ ਨਹੀਂ ਚੱਲ ਸਕਿਆ ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਰਾਤੀ ਮੌਜਨਾ ਪੁਲਿਸ ਮੌਕੇ ਤੇ ਪਹੁੰਚੀ ਆ ਔਰ ਮੌਕਾ ਦੇਖ ਕੇ ਚਲੀ ਗਈ ਹੈ ਔਰ ਹੁਣ ਕੈਮਰੇ ਵਗੈਰਾ ਆਲੇ ਦੁਆਲੇ ਜਿਹੜੇ ਉਹ ਖੰਗਾਲਨੇ ਆ ਔਰ ਮੈਨੂੰ ਆਸ ਹੈ ਵੀ ਉਹ ਜ਼ਰੂਰ ਕਾਬੂ ਕਰਨਗੇ ਕਿ ਨਾ ਭਜੀ ਮੇਰਾ ਨਾਮ ਹੈ ਸਰੇਂਦਰ ਸਿੰਘ ਠਾਣਾ ਸਿਟੀ ਬਟਾਲਾ ਭਜੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਰਾਤੀ ਇੱਥੇ ਦੋ ਬੰਦੇ ਕੰਦੇ ਰਟੇਰੇ ਪੈ ਗਏ ਰਾਤੀ ਸਵੇਰੇ ਹਨ ਤਰਾ ਮਿਲੀ ਆ ਫਿਰ ਤੜਕੇ ਮੌਕਾ ਵੇਖਿਆ ਵਾ ਮੌਕਾ ਵੇਖ ਕੇ ਆਪਾਂ ਫਿੰਗਰਪ੍ਰਿੰਟ ਭਲਾਏ ਆ ਤੇ ਉਹ ਫਿੰਗਰਪ੍ਰਿੰਟ ਤੇ ਕੈਮਰੇ ਵੇਖਣਦੇ ਆ ਆਵਰੇ ਵਿਖੰਡਿਆਂ ਤੇ ਬਾਕੀ ਜਣੇ ਦੀ ਕਾਰਜ ਬਣ ਦੇ ਕੇ ਤੇ ਆਪਾਂ ਪਰਚਾ ਦੇ ਦਿੰਦੇ ਹਾਂ